ਵਾਹਿਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ। ਸਤਿਗੁਰੂ ਜੀ ਨੇ ਨਾਲ ਮਾਤਾ ਜੀ ਨੇ ਮਸੰਦਾਂ ਦੇ ਹੱਥ ਵਿੱਚ ਬਹੁਤ ਸਾਰਾ ਧਨ ਦੇ ਦਿੱਤਾ ਅਤੇ ਕਿਹਾ, ਸਾਰਿਆਂ ਨੂੰ ਜਾ ਕੇ ਇਹ ਧਨ ਦੇ ਦੇਵੋ, ਸਾਰੇ ਮਰਿਆਦਾ ਨਾਲ ਪ੍ਰਾਪਤ ਕਰਨ, ਕੋਈ ਰੌਲਾ ਨਾ ਪਵੇ, ਕੋਈ ਖਾਲੀ ਨਾ ਰਹਿ ਜਾਵੇ। ਗੁਰੂ ਜੀ ਤੋਂ ਬਹੁਤ ਸਾਰਾ ਧਨ ਲੈ ਕੇ ਮਸੰਦਾਂ ਨੇ ਵੇਖ ਕੇ ਬਹੁਤ ਸਾਰੇ ਬ੍ਰਾਹਮਣ, ਸੰਤਾਂ ਅਤੇ ਮਹੰਤਾਂ ਸਭ ਨੂੰ ਵੰਡ ਦਿੱਤਾ। ਸਾਰੇ ਹੀ ਪ੍ਰਸੰਨ ਹੋ ਕੇ ਬਹੁਤ ਹੀ ਸ਼ਲਾਘਾ ਕਰ ਰਹੇ ਸਨ। ਪਹਿਲੇ ਗੁਰੂ ਹਨ ਜਿਨ੍ਹਾਂ ਨੇ ਸੰਸਾਰ ਵਿੱਚ ਵੱਡੀ ਵਡਿਆਈ ਪ੍ਰਾਪਤ ਕੀਤੀ ਹੈ। ਗੁਰੂ ਜੀ ਸ੍ਰੀ ਗੁਰੂ ਹਰਗੋਬਿੰਦ ਜੀ ਵਾਂਗ ਬਹੁਤ ਹੀ ਸ਼ਾਨ ਵਾਲੇ ਅਤੇ ਸਰਬ ਕਲਾ ਸੰਪੂਰਨ ਹਨ। ਉਤਸ਼ਾਹ, ਸਮਝ ਅਤੇ ਸੁਭਾਅ ਉਸੇ ਤਰ੍ਹਾਂ ਦਾ ਹੈ। ਇਹ ਬਹੁਤ ਹੀ ਖੁੱਲ੍ਹੇ ਦਿਲ ਵਾਲੇ ਜਾਣੇ ਜਾਂਦੇ ਹਨ। ਇਹ ਕਿਰਪਾਲੂ ਹੋ ਕੇ ਅਨੇਕ ਸੇਵਕਾਂ ਨੂੰ ਨਿਹਾਲ ਕਰਨਗੇ ਅਤੇ ਖੁਸ਼ੀਆਂ ਬਖਸ਼ਣਗੇ। ਇਹ ਸੁਣ ਕੇ ਦੂਸਰਾ ਅਚਰਜ ਗੱਲਾਂ ਸੁਣਾਉਂਦਾ ਹੋਇਆ ਕਹਿਣ ਲੱਗਾ, ਇਹਨਾਂ ਦੇ ਪਿਤਾ ਅਤੇ ਦਾਦਾ ਵੱਡ ਵਡੇਰੇ ਕਿਸ ਤਰ੍ਹਾਂ ਵਾਲੇ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਅਨੇਕ ਸੇਵਕ ਸਿੱਖਾਂ ਨੂੰ ਮੁਕਤ ਕਰ ਦਿੱਤਾ ਸੀ, ਜਿਨ੍ਹਾਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਜਿਹੇ ਕੁੱਲ ਦੇ ਵਿੱਚ ਜਨਮ ਲਿਆ ਹੈ, ਜਿਨ੍ਹਾਂ ਦੇ ਵੱਡੇ ਭਾਗ ਹਨ। ਉਹ ਗੁਰੂ ਜੀ ਦੇ ਕੋਲ ਰਹਿੰਦੇ ਹਨ। ਸਾਰੇ ਇਸ ਤਰ੍ਹਾਂ ਨਾਲ ਗੁਰੂ ਸਾਹਿਬ ਦੀ ਵਡਿਆਈ ਕਰਦੇ। ਜਿਨ੍ਹਾਂ ਨੂੰ ਧਨ ਪਦਾਰਥ ਦੀ ਭੇਟਾ ਦਿੱਤੀ, ਉਹ ਤ੍ਰਿਪਤ ਹੋ ਗਏ। ਉਹ ਆਨੰਦ ਪ੍ਰਾਪਤ ਕਰਕੇ ਬਹੁਤ ਹੀ ਅਸੀਸਾਂ ਦਿੰਦੇ ਅਤੇ ਗੁਰੂ ਸਪੁੱਤਰ ਦੀ ਉਮਰ ਵੱਡੀ ਹੋਵੇ। ਜਦ ਤੱਕ ਸੰਸਾਰ ਦੇ ਵਿੱਚ ਗੰਗਾ ਜਮਨਾ ਨਦੀ ਵਹਿ ਰਹੀ ਹੈ, ਤਦ ਤੱਕ ਆਨੰਦ ਨਾਲ ਜਿਉਂਦੇ ਰਹਿਣ। ਇਸ ਤਰ੍ਹਾਂ ਲੰਗਰ ਦੇ ਵਿੱਚ ਬਹੁਤ ਹੀ ਲੋਕਾਂ ਦਾ ਇਕੱਠ ਹੋਇਆ ਅਤੇ ਅਨੰਦਪੁਰ ਸਾਹਿਬ ਵਿੱਚ ਬਹੁਤ ਜ਼ਿਆਦਾ ਆਨੰਦ ਵਰਤਿਆ। ਸਾਰੀ ਸਿੱਖ ਸੰਗਤ ਬਹੁਤ ਹੀ ਤ੍ਰਿਪਤ ਹੋ ਗਈ ਸੀ। ਉਪਰੰਤ ਜਿੰਨੇ ਮਸੰਦ ਸਨ, ਸਭ ਨੇ ਭੋਜਨ ਛਕਿਆ ਅਤੇ ਅਨੇਕ ਦੇਸ਼ਾਂ ਦੇ ਲੋਕਾਂ ਨੇ ਆ ਆ ਕੇ ਚਿੱਤ ਵਿੱਚ ਬਹੁਤ ਹੀ ਉਤਸ਼ਾਹ ਅਤੇ ਚਾਅ ਨਾਲ ਆਪਣੇ ਡੇਰੇ ਲਾ ਲਏ ਸਨ। ਉਹ ਦਿਨ ਬੀਤ ਗਿਆ। ਫਿਰ।